ਸਜ਼ਾ ਵੀ ਹੋਵੇਗੀ, ਜੇਲ੍ਹ ਵੀ ਜਾਣਗੇ, ਬਾਅਦ ਵਿੱਚ ਉਹਨਾਂ ਨੂੰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਦਰਵਾਜ਼ਾ ਵੀ ਖੜਕਾਉਣਾ ਪਵੇਗਾ। ਉਹਨਾਂ ਕਿਹਾ, ਸਾਡੀ ਸਰਕਾਰ ਨਹੀਂ, ਸਰਕਾਰ ਨਾ ਹੋਣ ਦੇ ਬਾਵਜੂਦ ਵੀ ਅਸੀਂ ਐਫ ਆਈ ਆਰ ਕਟਾ ਦਿੱਤੀ ਹੈ, ਪਰਚਾ ਦਰਜ ਹੋ ਗਿਆ ਹੈ, ਕਿਉਂਕਿ ਇਹਨਾਂ ਨੂੰ ਪਤਾ ਨਹੀਂ ਕਿ ਕੀ ਕਰਨਾ ਹੈ। ਸਿੱਧਾ ਚੈਲੰਜ ਕਰ ਦਿੱਤਾ ਗਿਆ ਹੈ। ਇੱਕ ਪਾਸੇ ਕਸੂਤੇ ਫਸ ਗਏ ਨੇ ਪੰਜਾਬ ਦੇ ਦੋ ਮੌਜੂਦਾ ਮੰਤਰੀ, ਪ੍ਰਧਾਨ Aman Arora ਅਤੇ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ, ਦੋਨਾਂ ਉੱਤੇ ਐਫ ਆਈ ਆਰ ਦਰਜ ਕਰ ਲਈ ਗਈ ਹੈ ਮੋਹਾਲੀ ਦੇ ਸਾਈਬਰ ਸੈੱਲ ਵੱਲੋਂ। ਕਸੂਤੇ ਫਸ ਗਏ ਨੇ। ਹਾਲਾਂਕਿ ਬੜ੍ਹਕਾਂ ਮਾਰੀਆਂ ਜਾ ਰਹੀਆਂ ਨੇ ਹਰਪਾਲ ਸਿੰਘ ਚੀਮਾ ਵੱਲੋਂ ਅਤੇ Aman Arora ਵੱਲੋਂ ਕਿ ਜਿਹੜਾ ਪਰਚਾ, ਜਿਹੜੀ ਐਫ ਆਈ ਆਰ ਦਰਜ ਕਰਵਾਈ ਹੈ ਕਾਂਗਰਸ ਪਾਰਟੀ ਦੇ ਵਿਰੋਧੀ ਧਿਰ ਦੇ ਅਤੇ ਸੀਨੀਅਰ ਆਗੂ ਪ੍ਰਤਾਪ ਸਿੰਘ ਬਾਜਵਾ ਨੇ, ਉਹ ਭਾਵੇਂ ਸਾਡੇ ਇੱਕ ਇੱਕ ਸਾਡੇ ਉੱਤੇ ਇੱਕ ਨਹੀਂ ਇੱਕ ਸੌ ਅਠਾਰਾਂ ਹੋ ਜਾਣ, ਅਸੀਂ ਇਹਨਾਂ ਚੀਜ਼ਾਂ ਦੀ ਪਰਵਾਹ ਨਹੀਂ ਕਰਦੇ। ਲੇਕਿਨ Harpal Cheema ਅਤੇ Aman Arora ਵੱਲੋਂ ਭਾਵੇਂ ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਲੇਕਿਨ ਆਪਣੇ ਜਾਲ ਦੇ ਵਿੱਚ ਫਸਾ ਲਿਆ ਹੈ ਪ੍ਰਤਾਪ ਸਿੰਘ ਬਾਜਵਾ ਨੇ। ਮਾਜਰਾ ਕੀ ਹੈ? ਸਤਾਈ ਜੂਨ ਨੂੰ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਪ੍ਰਤਾਪ ਸਿੰਘ ਬਾਜਵਾ ਵੱਲੋਂ ਆਪਣੇ ਸੋਸ਼ਲ ਹੈਂਡਲ ਤੋਂ ਅਪਲੋਡ ਕੀਤੀ ਜਾਂਦੀ ਹੈ, ਜਿੱਥੇ ਉਹਨਾਂ ਨੇ ਸਪੋਰਟ ਕੀਤੀ ਗਨੀਵ ਕੌਰ ਮਜੀਠੀਆ ਦੀ, ਲੇਕਿਨ ਉਹ ਬਿਕਰਮਜੀਤ ਸਿੰਘ ਮਜੀਠੀਆ ਦੇ ਵਿਰੁੱਧ ਹੀ ਬੋਲੇ। ਖਾਸ ਕਰਕੇ ਉਹਨਾਂ ਨੇ ਰੌਲਾ ਪਾਇਆ ਸਰਕਾਰੀ ਰਿਹਾਇਸ਼ ਨੂੰ ਲੈ ਕੇ ਕਿ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਉੱਥੇ ਨਹੀਂ ਜਾਣਾ ਚਾਹੀਦਾ ਸੀ, ਇਸ ਤਰ੍ਹਾਂ ਪੇਸ਼ ਨਹੀਂ ਆਉਣਾ ਚਾਹੀਦਾ ਸੀ, ਕਿਉਂਕਿ ਲੋਕਤੰਤਰ ਰਾਹੀਂ ਗਨੀਵ ਕੌਰ ਮਜੀਠੀਆ ਮੌਜੂਦਾ ਵਿਧਾਇਕ ਨੇ ਸ਼੍ਰੋਮਣੀ ਅਕਾਲੀ ਦਲ ਦੇ। ਲੇਕਿਨ ਅਰਵਿੰਦ ਕੇਜਰੀਵਾਲ ਜੋ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, Aman Arora ਅਤੇ Harpal Cheema, ਇਹਨਾਂ ਦੇ ਸੋਸ਼ਲ ਮੀਡੀਆ ਦੇ ਹੈਂਡਲ ਤੋਂ ਉਹ ਵੀਡੀਓ ਨੂੰ ਨਸ਼ਰ ਕੀਤਾ ਗਿਆ ਕਿ ਦੇਖੋ ਪ੍ਰਤਾਪ ਸਿੰਘ ਬਾਜਵਾ ਕਿਵੇਂ ਬੌਂਦਲੇ ਫਿਰਦੇ ਨੇ, ਕਿਵੇਂ ਸਪੋਰਟ ਕਰ ਰਹੇ ਨੇ। ਉਹ ਵੀ ਵੀਡੀਓ ਨਸ਼ਰ ਕੀਤੀਆਂ ਗਈਆਂ, ਜਿੱਥੇ ਇੱਕ ਸਮੇਂ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਸੀ ਕਿ ਪਟਾ ਪਾਇਆ ਜਾਵੇਗਾ ਗਲ ਦੇ ਵਿੱਚ ਬਿਕਰਮ ਮਜੀਠੀਆ ਦੇ, ਲੇਕਿਨ ਕੈਪਟਨ ਅਮਰਿੰਦਰ ਸਿੰਘ ਨੇ ਕੁਝ ਨਹੀਂ ਕੀਤਾ ਨਸ਼ਿਆਂ ਦੇ ਖਿਲਾਫ, ਕਿਉਂਕਿ ਜਿਹੜੇ ਸਤਿਆਜੀਤ ਨੇ ਉਹ ਕੈਪਟਨ ਅਮਰਿੰਦਰ ਸਿੰਘ ਦੇ ਪੱਕੇ ਆੜੀ ਸੀ, ਪੱਕੇ ਦੋਸਤ ਸੀ। ਲੇਕਿਨ ਜੋ ਕਿਹਾ ਗਿਆ ਉਸ ਵੀਡੀਓ ਦੇ ਵਿੱਚ, ਉਸ ਵੀਡੀਓ ਨੂੰ ਐਡਿਟ ਕਰ ਦਿੱਤਾ ਗਿਆ ਅਤੇ ਬਾਅਦ ਵਿੱਚ ਇਹ ਭਰਮ ਫੈਲਾ ਦਿੱਤਾ ਗਿਆ ਪੂਰੇ ਪੰਜਾਬ ਦੇ ਵਿੱਚ ਕਿ ਦੇਖੋ ਚਰਨਜੀਤ ਚੰਨੀ, ਸੁਖਪਾਲ ਸਿੰਘ ਖਹਿਰਾ ਤੋਂ ਲੈ ਕੇ ਪ੍ਰਤਾਪ ਸਿੰਘ ਬਾਜਵਾ, ਜਿਹੜੇ ਕਦੇ ਗੱਲ ਕਰਦੇ ਸੀ ਕਿ ਪਟਾ ਪਾਇਆ ਜਾਵੇਗਾ ਬਿਕਰਮ ਮਜੀਠੀਆ ਦੇ ਗਲ ਦੇ ਵਿੱਚ ਅਤੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਧਕੇਲਿਆ ਜਾਵੇਗਾ, ਕਿਉਂਕਿ ਉਹਨਾਂ ਵੱਲੋਂ ਪੰਜਾਬ ਦੇ ਵਿੱਚ ਡਰੱਗ ਤਸਕਰੀ ਕੀਤੀ ਗਈ ਅਤੇ ਪੰਜਾਬ ਦੇ ਕਈ ਹਜ਼ਾਰਾਂ ਮਾਵਾਂ ਦੇ ਪੁੱਤਰਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਨਸ਼ਾ ਖਵਾ ਕੇ। ਤੇ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਉਹ ਐਡਿਟ ਕੀਤੀ, ਮੈਂ ਤਾਂ ਹਾਲੇ ਵੀ ਆਪਣੇ ਬਿਆਨ ਤੇ ਕਾਇਮ ਸੀ, ਕਾਇਮ ਹਾਂ, ਕਾਇਮ ਰਵਾਂਗਾ। ਤੇ ਇਹਨਾਂ ਵੱਲੋਂ ਜਿਹੜੀ ਹੈ ਉਸ ਵੀਡੀਓ ਦੇ ਨਾਲ ਉਸ ਵੀਡੀਓ ਨੂੰ ਕਟਿੰਗ ਕੀਤੀ ਗਈ, ਐਡਿਟ ਕੀਤਾ ਗਿਆ ਅਤੇ ਮੇਰੀ ਵੀਡੀਓ ਨੂੰ ਤੋੜ ਮਰੋੜ ਕੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਗਿਆ ਤਾਂ ਕਿ ਪ੍ਰਤਾਪ ਸਿੰਘ ਬਾਜਵਾ ਦੀ ਬਦਨਾਮੀ ਹੋਵੇ। ਪ੍ਰਤਾਪ ਸਿੰਘ ਬਾਜਵਾ ਉਸ ਵੀਡੀਓ ਨੂੰ ਲੈ ਕੇ, ਜਿਹੜੀ ਅਸਲ ਦੇ ਵਿੱਚ ਵੀਡੀਓ ਪਾਈ ਗਈ ਸੀ ਤੇ ਜਿਹੜੀ ਇਹਨਾਂ ਵੱਲੋਂ ਵੀਡੀਓ ਦਿਖਾਈ ਜਾ ਰਹੀ ਹੈ, ਸਾਈਬਰ ਸੈੱਲ ਤੇ ਜਿਵੇਂ ਹੀ ਲੈ ਕੇ ਗਿਆ, ਉਹਨਾਂ ਵੱਲੋਂ ਐਫ ਆਈ ਆਰ ਦਰਜ ਕਰ ਲਈ ਗਈ ਹੈ। ਪ੍ਰਤਾਪ ਸਿੰਘ ਬਾਜਵਾ ਨੇ ਅੱਜ ਵਿਧਾਨ ਸਭਾ ਦੇ ਸੈਸ਼ਨ ਤੋਂ ਬਾਅਦ ਖੁੱਲ੍ਹੀ ਚੇਤਾਵਨੀ ਵੀ ਦਿੱਤੀ ਕਿ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ Harpal ਸਿੰਘ Cheema ਅਤੇ Aman Arora ਨੂੰ ਜੇਲ੍ਹ ਵੀ ਜਾਣਾ ਪਵੇਗਾ, ਸਜ਼ਾ ਵੀ ਹੋਵੇਗੀ ਅਤੇ ਪੰਜਾਬ ਅਤੇ ਹਰਿਆਣਾ ਦਾ ਹਾਈ ਕੋਰਟ ਦਾ ਦਰਵਾਜ਼ਾ ਵੀ ਖੜਕਾਉਣਾ ਪਵੇਗਾ। ਉਹਨਾਂ ਨੇ ਕਿਹਾ ਕਿ ਮਾਫੀ ਮੰਗ ਲੈਣ, ਚੰਗੇ ਰਹਿ ਜਾਣਗੇ, ਨਹੀਂ ਤਾਂ ਫਿਰ ਹਿਸਾਬ ਕਿਤਾਬ ਲਿਆ ਜਾਵੇਗਾ ਜਦੋਂ ਸਾਡੀ ਵਾਰੀ ਆਈ। ਅਸੀਂ ਗੁਣਾ ਤੇ ਘਟਾਓ ਕਰਕੇ ਬੈਠੇ ਹਾਂ ਕਿ ਕਿਵੇਂ ਤੇ ਕਿੰਨੇ ਅਸੀਂ ਇਹਨਾਂ ਉੱਤੇ ਐਫ ਆਈ ਆਰ ਦਰਜ ਕਰਨੀਆਂ ਨੇ, ਕਿਉਂਕਿ ਇਹ ਫਰਜ਼ੀ ਇਨਕਲਾਬੀ ਨੇ। ਉਹਨਾਂ ਨੇ ਕਿਹਾ ਕਿ ਸੱਚੇ ਯੋਧੇ ਨਹੀਂ, ਇਹ ਫਰਜ਼ੀ ਇਨਕਲਾਬੀ ਨੇ। ਇਸ ਕਰਕੇ Aman Arora ਅਤੇ Harpal Singh Cheema ਦੀਆਂ ਬਹੁਤ ਵੱਡੇ ਪੱਧਰ ਤੇ ਜਿਹੜੀਆਂ ਨੇ ਮੁਸ਼ਕਲਾਂ ਵੱਧ ਗਈਆਂ ਹਨ। ਧੰਨਵਾਦ।